ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਤੁਸੀਂ hamdardtv ਦੇਖ ਰਹੇ ਹੋ, ਮੈਂ ਤੁਹਾਡਾ charnkamalsinghmaan। ਇਸ ਵੇਲੇ ਦੀ ਵੱਡੀ ਖਬਰ punjab ਦੀ ਕਿਸਾਨੀ ਦੇ ਨਾਲ ਜੁੜੀ ਹੋਈ ਹੈ। ਕਿਸਾਨ ਆਗੂ jagjitsinghdallewal ਲਗਾਤਾਰ ਮਰਨ ਵਰਤ ਤੇ ਬੈਠੇ ਨੇ। ਸਥਿਤੀ ਬੇਹੱਦ ਨਾਜ਼ੁਕ ਬਣੀ ਹੋਈ ਹੈ, ਪਾਣੀ ਤੱਕ ਛੱਡ ਦਿੱਤਾ ਗਿਆ। ਉਹ ਕਹਿੰਦੇ ਪ੍ਰਾਣਾਂ ਦੀ ਆਹੂਤੀ ਦਿੱਤੀ ਜਾਊਗੀ, ਕੁਰਬਾਨੀ ਕੀਤੀ ਜਾਊਗੀ, ਮੌਤ ਦਾ ਡਰ ਨਹੀਂ ਹੈਗਾ, ਪਰ ਕਿਸਾਨੀ ਦੀਆਂ ਮੰਗਾਂ ਮਨਵਾ ਕੇ ਹਟਣੀਆਂ ਨੇ। ਉਹ ਕਹਿੰਦੇ ਜੇ ਤੁਸੀਂ ਮੇਰੇ ਤੇ ਤਰਸ ਕਰਨਾ ਤਾਂ ਉਹਨਾਂ ਚਾਰ ਲੱਖ ਕਿਸਾਨਾਂ ਤੇ ਵੀ ਤਰਸ ਕਰੋ ਜਿਨ੍ਹਾਂ ਨੇ ਖੁਦਕੁਸ਼ੀਆਂ ਕਰਕੇ ਕਰਜ਼ੇ ਦੇ ਡਰ ਤੋਂ, ਕਰਜ਼ੇ ਦੇ ਦਬਾਅ ਹੇਠ ਆ ਕੇ ਖੁਦਕੁਸ਼ੀਆਂ ਕਰ ਲਈਆਂ, ਆਪਣੀਆਂ ਜਵਾਨਾਂ ਜਿਹੜੀਆਂ ਉਹ ਗਵਾ ਦਿੱਤੀਆਂ। ਸੁਪਰੀਮ ਕੋਰਟ ਨੇ ਸਖਤ ਟਿੱਪਣੀਆਂ ਕੀਤੀਆਂ ਨੇ, ਸੁਣਵਾਈ ਕੀਤੀ ਗਈ jagjitsinghdallewal ਨੂੰ ਲੈ ਕੇ। ਐਡਵੋਕੇਟ ਜਨਰਲ ਤੇ Punjab ਸਰਕਾਰ ਨੂੰ ਫਟਕਾਰ ਲਗਾਈ ਹੈ ਸੁਪਰੀਮ ਕੋਰਟ ਨੇ। ਉਹ ਕਹਿੰਦੇ ਇਹੋ ਇੱਥੋਂ ਤੱਕ ਸਥਿਤੀ ਨਾਜ਼ੁਕ ਕਿਵੇਂ ਬਣੀ, ਤੁਸੀਂ ਕੀ ਕਰ ਰਹੇ ਸੀ, ਇੱਥੋਂ ਤੱਕ ਸਥਿਤੀ ਬਣ ਕਿਵੇਂ ਗਈ, ਕਿਉਂ ਨਹੀਂ jagjitsinghdallewal ਨੂੰ ਮੈਡੀਕਲ ਦੇ ਵਿੱਚ ਹਸਪੀਟਲ ਦੇ ਵਿੱਚ ਸ਼ਿਫਟ ਕੀਤਾ ਜਾ ਰਿਹਾ? ਜ਼ਿਕਰ ਕੀਤਾ ਗਿਆ। ਉਹ ਕਹਿੰਦੇ ਬਾਰੂਦ ਦੇ ਢੇਰ ਤੇ ਬੈਠ ਕੇ ਤੀਲੀ ਲਾਉਣ ਵਾਲਾ ਕੰਮ ਹੋ ਜਾਊਗਾ ਕਿਉਂਕਿ ਕਿਸਾਨਾਂ ਵੱਲੋਂ ਵਿਰੋਧ ਕੀਤਾ ਜਾਊਗਾ। Dallewal ਸਾਹਿਬ ਵੀ ਵਾਰ-ਵਾਰ ਇਹ ਗੱਲ ਕਹਿ ਰਹੇ ਨੇ, ਸੁਰਜੀਤ ਸਿੰਘ ਫੂਲ ਹੋਣਾ ਨੇ ਵੀ ਇਹ ਗੱਲ ਆਖੀ ਆ। ਉਹ ਕਹਿੰਦੇ ਮੇਰੀ ਸਿਆਸੀ ਮੌਤ ਨਹੀਂ ਹੋਣੀ ਚਾਹੀਦੀ, ਪੋਲੀਟੀਕਲ ਮੌਤ ਮੇਰੀ ਨਹੀਂ ਹੋਣੀ ਚਾਹੀਦੀ, ਇੱਥੋਂ ਮੈਨੂੰ ਚੱਕ ਕੇ ਲੈ ਗਏ ਤਾਂ ਮੇਰੀ ਇੱਕ ਸਿਆਸੀ ਮੌਤ ਹੋ ਜਾਊਗੀ। ਤਾਂ ਸੁਪਰੀਮ ਕੋਰਟ ਵੱਲੋਂ ਫਟਕਾਰ ਲਗਾਈ ਗਈ ਹੈ Punjab ਸਰਕਾਰ ਨੂੰ। ਨਾਲ ਨਾਲ ਇਹ ਵੀ ਗੱਲ ਆਖੀ ਗਈ ਹੈ ਵੀ ਜੇ ਤੁਹਾਡੇ ਤੋਂ ਨਹੀਂ ਹੋ ਰਿਹਾ ਭਾਈ, ਤੁਹਾਨੂੰ ਕੇਂਦਰ ਸਰਕਾਰ ਦੀ ਮਦਦ ਚਾਹੀਦੀ ਹੈ ਤਾਂ ਕੇਂਦਰ ਸਰਕਾਰ ਦੀ ਵੀ ਮਦਦ ਦਿੱਤੀ ਜਾਊਗੀ। ਲੰਮੇ ਚੌੜੇ ਸਵਾਲ ਜਿਹੜੇ ਨੇ ਉਹ ਉੱਥੇ ਕੀਤੇ ਗਏ, ਸਵਾਲਾਂ ਦੇ ਜਵਾਬ ਦੇਣ ਦੀ ਕੋਸ਼ਿਸ਼ ਕੀਤੀ ਗਈ। ਉਹ ਕਹਿੰਦੇ ਨਹੀਂ ਕਰ ਸਕਦੇ, Dallewal ਸਾਹਿਬ ਨੂੰ ਉੱਥੋਂ ਕੱਢਣਾ ਬਹੁਤ ਔਖਾ ਹੈ, ਬੜਾ ਮੁਸ਼ਕਿਲ ਹੈ, ਬਹੁਤ ਵੱਡੀ ਗਿਣਤੀ ਦੇ ਵਿੱਚ ਕਿਸਾਨ ਉੱਥੇ ਬੈਠੇ ਨੇ ਤੇ ਜੇ ਕੋਈ ਇਹੋ ਜਿਹੀ ਹਰਕਤ ਕੀਤੀ ਗਈ ਜਾਂ ਇਹੋ ਜਿਹੀ ਕਾਰਵਾਈ ਕਰਨ ਬਾਰੇ ਸੋਚਿਆ ਵੀ ਗਿਆ ਜਾਂ ਉਹਨੂੰ ਅਮਲੀ ਜਾਮਾ ਪਹਿਨਾਉਣ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਦੇ ਸਿੱਟੇ ਬੜੇ ਗੰਭੀਰ ਰੂਪ ਦੇ ਵਿੱਚ ਭੁਗਤਣੇ ਪੈ ਸਕਦੇ ਨੇ। ਬਾਰਡਰ ਸਟੇਟ ਆ punjab, ਕਿਸਾਨੀ ਦਾ ਮਸਲਾ ਲਗਾਤਾਰ ਅਲਝਿਆ ਹੋਇਆ, ਪਰ Dallewal ਸਾਹਿਬ ਲਗਾਤਾਰ ਮਰਨ ਵਰਤ ਦੇ ਉੱਪਰ ਬੈਠੇ ਨੇ ਤੇ ਜੇਕਰ ਕੋਈ ਇਹੋ ਜਿਹੀ ਗੱਲਬਾਤ ਹੋ ਜਾਂਦੀ ਹੈ ਤਾਂ punjab ਦੇ ਵਿੱਚ ਬੜੀ ਸਥਿਤੀ ਨਾਜ਼ੁਕ ਪੈਦਾ ਹੋ ਸਕਦੀ ਹੈ। ਇਸ ਚੀਜ਼ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ, ਇਸ ਚੀਜ਼ ਤੋਂ ਮੁਨਕਰ ਨਹੀਂ ਹੋਇਆ ਜਾ ਸਕਦਾ। ਸੋ ਗੱਲ punjab ਦੀ ਹੈ, ਗੱਲ ਪੰਜਾਬੀਅਤ ਦੀ ਹੈ, ਗੱਲ punjab ਦੀ ਕਿਸਾਨੀ ਦੀ ਹੈ ਤੇ ਸੁਪਰੀਮ ਕੋਰਟ ਵੱਲੋਂ ਸਖਤ ਟਿੱਪਣੀਆਂ ਕੀਤੀਆਂ ਗਈਆਂ ਨੇ। ਸੁਪਰੀਮ ਕੋਰਟ ਵੱਲੋਂ Punjab ਸਰਕਾਰ ਨੂੰ ਫਟਕਾਰ ਵੀ ਲਗਾਈ ਗਈ ਹੈ, ਸਵਾਲਾਂ ਦੇ ਜਵਾਬ ਵੀ ਮੰਗੇ ਨੇ ਵੀ ਇਹੋ ਜਿਹੀ ਸਿਚੁਏਸ਼ਨ ਪੈਦਾ ਕਿਵੇਂ ਹੋ ਗਈ। ਸੋ ਪੂਰੀ ਜਾਣਕਾਰੀ ਆਪਾਂ ਦਰਸ਼ਕਾਂ ਦੇ ਨਾਲ ਸਾਂਝੀ ਕਰਾਂਗੇ। ਐਡਵੋਕੇਟ ਅਰੁਣ ਸ਼ਰਮਾ ਹਾਈ ਕੋਰਟ ਤੋਂ ਸਾਡੇ ਨਾਲ ਜੁੜ ਗਏ ਨੇ। ਕੰਟੈਂਪਟ ਪਟੀਸ਼ਨ ਪਾਈ ਗਈ ਸੀ, ਪੂਰਾ ਮਾਮਲਾ ਕੀ ਹੈ ਦਰਸ਼ਕਾਂ ਦੇ ਨਾਲ ਆਪਾਂ ਸਾਂਝਾ ਕਰਾਂਗੇ। ਸਵਾਗਤ ਹੈ ਸ਼ਰਮਾ ਜੀ, ਆਵਾਜ਼ ਆ ਰਹੀ ਹੈ?
ਹਾਂਜੀ ਹਾਂਜੀ, ਆ ਰਹੀ ਹੈ ਜੀ, ਆਵਾਜ਼ ਆ ਰਹੀ ਹੈ। ਸਤਿ ਸ਼੍ਰੀ ਅਕਾਲ ਜੀ।
ਜੀ, ਸਤਿ ਸ਼੍ਰੀ ਅਕਾਲ। ਸ਼ੁਰੂਆਤ ਇਸ ਤਰੀਕੇ ਦੇ ਨਾਲ ਸ਼ਰਮਾ ਜੀ ਮੈਂ ਕਰੂੰਗਾ, ਲਗਾਤਾਰ jagjitsinghdallewal ਮਰਨ ਵਰਤ ਤੇ ਬੈਠੇ ਨੇ, ਪਾਣੀ ਤੱਕ ਛੱਡ ਦਿੱਤਾ ਗਿਆ, ਸਥਿਤੀ ਬੇਹੱਦ ਨਾਜ਼ੁਕ ਬਣੀ ਹੋਈ ਹੈ, ਚਿੰਤਾਵਾਂ ਰਵਾਇਤੀ ਪਾਰਟੀਆਂ ਦੇ ਆਗੂਆਂ ਵੱਲੋਂ ਦਿਖਾਈਆਂ ਜਾ ਰਹੀਆਂ, ਸੁਪਰੀਮ ਕੋਰਟ ਦੀ ਵੀ ਇੰਟਰਫੇਰੈਂਸ ਹੋ ਗਈ ਹੈ, ਪਰ ਟਿੱਪਣੀਆਂ ਕੀਤੀਆਂ ਜਾ ਰਹੀਆਂ ਨੇ, ਫਟਕਾਰ ਵੀ ਲਗਾਈ ਹੈ Punjab ਸਰਕਾਰ ਨੂੰ, ਉਹ ਕਹਿੰਦੇ ਤੁਸੀਂ ਹਸਪਤਾਲ ਦੇ ਵਿੱਚ ਸ਼ਿਫਟ ਕਿਉਂ ਨਹੀਂ ਕਰ ਰਹੇ, ਮਤਲਬ ਤਲਖੀ ਚੱਲ ਰਹੀ ਹੈ ਇਸ ਪੂਰੇ ਮਾਮਲੇ 'ਚ। ਹੁਣ ਸੁਪਰੀਮ ਕੋਰਟ ਦੀਆਂ ਜਿਹੜੀਆਂ ਟਿੱਪਣੀਆਂ ਨੇ ਜਾਂ ਪਟੀਸ਼ਨ ਹੈ, ਉਹਦੇ ਬਾਰੇ ਜਾਣਕਾਰੀ ਦਿਓ ਦਰਸ਼ਕਾਂ ਨੂੰ ਪਹਿਲਾਂ।
ਹਾਂਜੀ ਹਾਂਜੀ, ਜਿਵੇਂ ਕਿ ਆਪਾਂ ਨੂੰ ਭਾਜੀ ਸਾਰਿਆਂ ਨੂੰ ਪਤਾ ਹੈ ਆਪਣਾ ਬਈ Dallewal ਜੀ ਆਪਣਾ ਕਿਸਾਨਾਂ ਦੇ ਹੱਕ ਵਾਸਤੇ ਆਪਣਾ ਇੱਕ ਲੜਾਈ ਆਪਣਾ ਜ਼ਿੰਦਗੀ ਦੀ ਲੜ ਰਹੇ ਨੇ ਆਪਣਾ।
ਜੀ ਜੀ।
ਤੇ ਇੱਕ ਸੁਪਰੀਮ ਕੋਰਟ ਦਾ ਆਰਡਰ ਆਇਆ ਸੀਗਾ ਵੀਹ ਬਾਰਾਂ ਦੋ ਹਜ਼ਾਰ ਚੌਵੀ ਨੂੰ, ਜਿਹਦੇ ਵਿੱਚ ਸੁਪਰੀਮ ਕੋਰਟ ਨੇ ਇੱਕ ਡਿਟੇਲ ਆਰਡਰ ਪਾਸ ਕੀਤਾ ਸੀਗਾ, ਜਿਹਦੇ ਵਿੱਚ ਚੀਫ ਸੈਕਟਰੀ Punjab ਨੂੰ ਸਪੈਸੀਫਿਕਲੀ ਆਪਣਾ ਮੈਂਸ਼ਨ ਕੀਤਾ ਸੀਗਾ ਵੀ ਤੁਸੀਂ ਆਪਣਾ ਬਈ ਉਹ ਅਨਸ਼ਨ ਕਰ ਰਹੇ ਨੇ ਆਪਣਾ, ਉਹ ਉਹ ਉਹਨਾਂ ਦਾ ਪੀਸਫੁਲ ਮੂਵਮੈਂਟ ਹੈ, ਠੀਕ ਹੈ ਨਾ?
ਓਕੇ। ਜੀ ਜੀ।
ਲੇਕਿਨ ਆਰਟੀਕਲ ਇੱਕੀ ਹੈਗਾ ਕਨਸਟੀਟਿਊਸ਼ਨ ਦਾ ਵੀ ਉਹਨਾਂ ਦੀ ਜਿਹੜੀ ਲਾਈਫ ਐਂਡ ਲਿਬਰਟੀ ਹੈ ਉਹ ਡੇਂਜਰ ਦੇ ਵਿੱਚ ਹੈਗੀ ਹੈ ਉਹਨਾਂ ਦੀ ਲਾਈਫ, ਤੇ ਉਹਨਾਂ ਨੂੰ ਫਟਾਫਟ ਹਸਪੀਟਲਾਈਜੇਸ਼ਨ ਕੀਤਾ ਜਾਏ ਉਹਨਾਂ ਦਾ, ਠੀਕ ਹੈ ਨਾ ਜੀ?
ਹੂੰ ਜੀ ਜੀ।
ਜਿਹਦੇ ਰਿਗਾਰਡਿੰਗ ਹੁਣ ਸੁਪਰੀਮ ਕੋਰਟ ਵਿੱਚ ਵਕੇਸ਼ਨ ਵੀ ਚੱਲ ਰਹੀ ਸੀਗੀ ਜੀ।
ਹੂੰ
ਹੁਣ ਸਭ ਤੋਂ ਪਹਿਲੇ ਤੇ ਇਹ ਚੁਣੌਤੀ ਸੀ ਸਾਡੇ ਸਾਹਮਣੇ ਬਈ ਉਸ ਉਸ ਆਰਡਰ ਨੂੰ ਇੰਪਲੀਮੈਂਟੇਸ਼ਨ ਕਰਵਾਇਆ ਜਾਏ।
ਜੀ।
ਤੇ ਫਿਰ ਛੁੱਟੀਆਂ ਦੇ ਵਕੇਸ਼ਨ ਉਹਦੇ ਵਿੱਚ ਆਪਣਾ ਰਿਕੁਐਸਟ ਕੀਤੀ ਗਈ, ਜਿਹੜੇ ਉਸ ਟਾਈਮ ਰਜਿਸਟਰਾਰ ਸੀਗੇ ਉਹਨਾਂ ਨੂੰ ਰਿਕੁਐਸਟ ਕੀਤੀ ਗਈ ਵੀ ਇਹ ਆਪਣਾ ਆਰਡਰ ਦੇ ਵਿੱਚ ਮੈਂਸ਼ਨ ਕੀਤਾ ਹੈ ਸੁਪਰੀਮ ਕੋਰਟ ਨੇ ਵੀਹ ਬਾਰਾਂ ਦੇ ਵੀ ਤੁਸੀਂ ਅਗਰ ਜੇ ਸਰਕਾਰ ਆਪਣਾ ਕੋਈ ਵੀ ਇੱਕ ਸਟਰੋਂਗਲੀ ਉਹਨਾਂ ਨੂੰ ਹਸਪੀਟਲਾਈਜ਼ ਨਹੀਂ ਕਰ ਰਹੀ ਤੇ ਤੁਸੀਂ ਕੰਟੈਂਪਟ ਪਟੀਸ਼ਨ ਵਿੱਚ ਆ ਸਕਦੇ ਹੋ।
ਜੀ। ਹੂੰ ਓਕੇ।
ਉਹ ਸੁਪਰੀਮ ਕੋਰਟ ਦੇ ਆਰਡਰਸ ਦੀ ਵਾਇਓਲੇਸ਼ਨ ਕਰ ਰਹੀ ਸੀਗੀ Punjab ਸਰਕਾਰ, ਚੀਫ ਸੈਕਟਰੀ Punjab ਸਰਕਾਰ ਨੂੰ ਸਪੈਸੀਫਿਕ ਡਾਇਰੈਕਸ਼ਨ ਸੀਗੀ, ਤੇ ਅਸੀਂ ਉਹਦੇ regarding he implementation of the order ਵੀਹ ਬਾਰਾਂ ਦੋ ਹਜ਼ਾਰ ਚੌਵੀ ਦਾ ਅਸੀਂ ਸੁਪਰੀਮ ਕੋਰਟ ਦੇ ਵਿੱਚ ਕੰਟੈਂਪਟ ਪਟੀਸ਼ਨ ਫਾਈਲ ਕੀਤੀ ਇੱਕ ਇੱਕ ਫਾਰਮਰ ਦੇ ਵੱਲੋਂ ਜੀ, ਕਿਉਂਕਿ ਕੰਸਰਨਡ ਪਰਸਨਸ ਲਿਖਿਆ ਹੋਇਆ ਸੀਗਾ ਜੀ ਆਰਡਰ ਦੇ ਵਿੱਚ ਬਈ ਕੋਈ ਵੀ ਲਿਬਰਟੀ ਹੈਗੀ ਹੈ ਆਰਡਰ ਦੇ ਵਿੱਚ, ਇਹ ਲਿਬਰਟੀ ਸੀਗੀ ਵੀ ਕੋਈ ਵੀ ਆਪਣਾ ਅਪਰੋਚ ਕਰ ਸਕਦਾ ਸੁਪਰੀਮ ਕੋਰਟ ਨੂੰ, ਜਿਹਦੇ ਵਿੱਚ ਜਿਹਦੇ ਵਿੱਚ ਫਿਰ ਅਸੀਂ ਆਪਣਾ ਕੰਟੈਂਪਟ ਪਟੀਸ਼ਨ ਫਾਈਲ ਕੀਤੀ ਤੇ ਪਹਿਲੇ ਪਹਿਲੀ ਇਹਦੀ ਸੁਣਵਾਈ ਹੋਈ ਆਪਣਾ ਸਤਾਈ ਤਰੀਕ ਨੂੰ ਜੀ, ਕੱਲ।
ਜੀ। ਹੂੰ ਓਕੇ। ਜੀ ਜੀ। ਓਕੇ। ਜੀ।
ਤੇ ਕੱਲ ਅਸੀਂ ਪੇਸ਼ ਹੋਏ ਤੇ ਸੁਪਰੀਮ ਕੋਰਟ ਨੇ ਆਪਣਾ ਜੱਜ ਸਾਹਿਬ ਨੇ ਇਹੀ ਕਿਹਾ ਵੀ ਆਪਣਾ ਕੰਪਲਾਈਂਸ ਕਿਉਂ ਨਹੀਂ ਕੀਤਾ।
ਹੂੰ
ਕੰਪਲਾਈਂਸ ਨਹੀਂ ਕੀਤਾ ਇਹਨਾਂ ਨੇ ਤੇ ਫਿਰ ਨੋਟਿਸ ਆਫ ਮੋਸ਼ਨ ਇਸ਼ੂ ਕੀਤਾ ਗਿਆ ਅੱਜ ਵਾਸਤੇ, ਜਿਹਦੇ ਵਿੱਚ ਡੀਜੀਪੀ punjab ਤੇ ਚੀਫ ਸੈਕਟਰੀ punjab ਨੂੰ ਵੀਡੀਓ ਕਾਨਫਰੈਂਸਿੰਗ ਦੇ ਥਰੂ ਪੇਸ਼ ਹੋਣ ਦੇ ਆਰਡਰ ਕੀਤੇ ਗਏ ਸੁਪਰੀਮ ਕੋਰਟ ਦੇ ਦੁਆਰਾ।
ਜੀ। ਜੀ ਓਕੇ।
ਤੇ ਜਿਹਦੀ ਅੱਜ ਫਿਰ ਸੁਣਵਾਈ ਹੋਈ, ਅੱਜ ਆਹੀ ਮੈਟਰ ਲੱਗਿਆ ਹੋਇਆ ਸੀਗਾ ਜੀ ਕੋਰਟ ਨੰਬਰ ਤਿੰਨ ਦੇ ਵਿੱਚ ਆਈਟਮ ਨੰਬਰ ਇੱਕ ਜੀ।
ਜੀ।
ਤੇ ਅੱਜ ਫਿਰ ਸੁਣਵਾਈ ਹੋਈ, ਅੱਜ ਫਿਰ ਜਿਹੜੇ ਐਡਵੋਕੇਟ ਜਨਰਲ punjab ਸੀਗੇ ਉਹਨਾਂ ਨੇ ਡਿਊਰਿੰਗ ਹੀਅਰਿੰਗ ਇਹ ਕਿਹਾ ਵੀ ਅਸੀਂ ਹੈਲਪਲੈਸ ਹਾਂ।
ਹੂੰ ਓਕੇ।
ਜਦੋਂ ਉਹਨਾਂ ਨੇ ਕਿਹਾ ਵੀ ਅਸੀਂ ਹੈਲਪਲੈਸ ਹਾਂ ਤੇ ਜਸਟਿਸ ਸੂਰਿਆਕਾਂਤ ਜੀ ਦੇ ਨਾਲ ਜੱਜ ਸੀ, ਜੱਜ ਸਾਹਿਬ ਸੀਗੇ, ਉਹਨਾਂ ਨੇ ਕਿਹਾ ਵੀ ਤੁਸੀਂ ਹੈਲਪਲੈਸ ਹੋ, ਕਿਉਂ ਨਾ ਤੁਹਾਡੇ ਖਿਲਾਫ ਫਿਰ ਚਾਰਜ ਸ਼ੀਟ ਜਿਹੜੇ ਆਫੀਸਰਸ ਹੈਗੇ ਨੇ, ਡੀਜੀਪੀ ਸਾਹਿਬ ਨੇ ਤੇ ਆਪਣਾ ਚੀਫ ਸੈਕਟਰੀ ਨੇ, ਚਾਰ ਚਾਰਜਿਸ ਕਿਉਂ ਨਾ ਫਰੇਮ ਕੀਤੇ ਜਾਣ ਕੰਟੈਂਪਟ ਐਕਟ ਦੇ ਤਹਿਤ ਵੀ ਤੁਸੀਂ ਵਾਇਓਲੇਸ਼ਨ ਕੀਤੀ ਹੈ।
ਜੀ। ਓਕੇ। ਹੂੰ
ਤੇ ਫਿਰ ਉਹਨਾਂ ਨੇ ਸਮਾਂ ਮੰਗਿਆ ਜੀ, ਉਹਨਾਂ ਨੇ ਸਮਾਂ ਮੰਗਿਆ ਬਈ ਆਪਣਾ ਦੋ ਤਰੀਕ ਦਿੱਤੀ ਜਾਏ।
ਓਕੇ।
ਤੇ ਫਿਰ ਮੈਂ ਮੈਂ ਉੱਥੇ ਇੰਟਰਵੀਨ ਕੀਤਾ, ਫਿਰ ਮੈਂ ਕਿਹਾ ਜੀ ਆਪਣਾ ਵੀਹ ਬਾਰਾਂ ਦੋ ਹਜ਼ਾਰ ਚੌਵੀ ਦਾ ਆਰਡਰ ਹੈ, ਆਲਰੇਡੀ ਅੱਠ ਦਿਨ ਹੋ ਚੁੱਕੇ ਨੇ, he is a cancer patient.
ਹੂੰ ਜੀ।
ਤੇ ਮੈਂ ਕਿਹਾ ਜੀ ਉਹਨਾਂ ਦੀ ਹਾਲਤ ਬੜੀ ਨਾਜ਼ੁਕ ਹੈ, ਇਸ ਸਿਚੁਏਸ਼ਨ ਦੇ ਵਿੱਚ ਵੀ ਅਗਰ ਜੇ ਇਹ ਐਵੇਂ ਐਵੇਂ ਦੀ ਗੱਲਾਂ ਕਹਿਣਗੇ ਤੇ ਜੀ ਕਿਵੇਂ ਪੈਂਡਾ ਛੁੱਟੇਗਾ।
ਹੂੰ
ਤੇ ਮੈਂ ਕਿਹਾ ਜੀ ਉਹਨਾਂ ਦੀ ਹੈਲਥ ਦੇ ਰਿਗਾਰਡਿੰਗ ਕੰਪਰੋਮਾਈਜ਼ ਨਹੀਂ ਕੀਤਾ ਜਾ ਸਕਦਾ। ਤੇ ਫਿਰ ਉਹ ਜੱਜ ਸਾਹਿਬ ਨੇ ਹੁਣ ਉਹਦੀ ਅੱਗੇ ਤਰੀਕ ਦਿੱਤੀ ਹੈ ਜੀ ਇਕੱਤੀ ਇਕੱਤੀ ਬਾਰਾਂ ਨੂੰ ਦੁਬਾਰਾ ਫਿਰ ਸੁਣਵਾਈ ਹੈ।
ਇਹ ਵਕੀਲ ਸਾਹਿਬ, ਇਹਦੇ 'ਚ ਸਵਾਲ ਇਹ ਖੜਾ ਹੁੰਦਾ ਹੈ, ਠੀਕ ਹੈ ਕੰਟੈਂਪਟ ਪਟੀਸ਼ਨ ਜਾਂ ਜੋ ਤੁਸੀਂ ਫੈਕਟ ਸਾਂਝੇ ਕੀਤੇ ਨੇ, ਦਰਸ਼ਕ ਸੁਣ ਰਹੇ ਨੇ, ਆਪਾਂ ਜਾਣਕਾਰੀ ਦੇ ਰਹੇ ਹਾਂ, ਪਰ ਇਹ ਜਦੋਂ ਮੇਰੀ ਕਿਸਾਨ ਆਗੂਆਂ ਦੇ ਨਾਲ ਗੱਲ ਹੁੰਦੀ ਹੈ, ਉਹਨਾਂ ਦੇ ਸਾਥੀਆਂ ਦੇ ਨਾਲ ਗੱਲ ਹੁੰਦੀ ਹੈ, ਉਹ ਕਹਿੰਦੇ ਉਹ ਆਪ ਇਸ ਚੀਜ਼ ਦਾ ਉਹਨਾਂ ਦਾ ਇੰਡੀਵਿਜੂਅਲ ਫੈਸਲਾ ਹੈ।
ਹਾਂਜੀ ਹਾਂਜੀ
ਹਾਲਾਂਕਿ ਸੁਪਰੀਮ ਕੋਰਟ ਨੇ ਦਬਾਅ ਦਾ ਵੀ ਜ਼ਿਕਰ ਕੀਤਾ, ਵਾਇਲੇਸ਼ਨ ਦਾ ਵੀ ਜ਼ਿਕਰ ਕੀਤਾ, ਉਹ ਕਹਿੰਦੇ ਤੁਸੀਂ ਕਿਸੇ ਨੂੰ ਕਿਵੇਂ ਰੋਕ ਸਕਦੇ ਹੋ ਹਸਪੀਟਲ ਐਡਮਿਟ ਹੋਣ ਤੋਂ, ਪਰ ਜੇ ਉਹਨਾਂ ਦੀ ਆਪਣੀ ਉਹ ਇੱਛਾ ਹੈ ਹਸਪੀਟਲ ਐਡਮਿਟ ਹੋਣ ਦੀ ਨਹੀਂ ਹੈਗੀ, ਤਾਂ ਕੀ ਜ਼ਬਰੀ ਉਹਨਾਂ ਨੂੰ ਹਸਪੀਟਲ 'ਚ ਐਡਮਿਟ ਕਰਵਾਇਆ ਜਾ ਸਕਦਾ?
ਦੇਖੋ ਜੀ, ਜਿਹੜਾ ਕਨਸਟੀਟਿਊਸ਼ਨ ਸਾਡਾ ਹੈਗਾ ਨਾ ਜੀ, ਹੁਣ ਹੁਣ ਗਵਰਨਮੈਂਟ ਸੁਣਵਾਈ ਨਹੀਂ ਕਰ ਰਹੀ, that is a different issue, ਲੇਕਿਨ ਲੇਕਿਨ ਉਹਨਾਂ ਦੀ ਹੈਲਥ ਦੇ ਨਾਲ ਕੋਈ ਵੀ ਕੰਪਰੋਮਾਈਜ਼ ਨਹੀਂ ਕੀਤਾ ਜਾ ਸਕਦਾ।
ਜੀ ਜੀ ਓਕੇ।
ਇਹ ਸੁਪਰੀਮ ਕੋਰਟ ਨੇ ਅੱਜ ਸੁਣਵਾਈ ਕਰਦੇ ਹੋਏ ਇਹ ਵੀ ਕਿਹਾ ਹੈ, ਉਹਨਾਂ ਨੇ ਐਡਵੋਕੇਟ ਜਨਰਲ ਨੇ ਵੀ ਆਪਣੀ ਗੱਲ ਰੱਖੀ ਜੀ, ਜਿਹੜੇ ਉੱਥੇ ਜਿਹੜੇ ਪ੍ਰੋਟੈਸਟ ਤੇ ਬੈਠੇ ਨੇ, ਵੋਲੰਟੀਅਰਸ ਬੈਠੇ ਨੇ, ਉਹ ਉਹ ਇਹ ਕਹਿ ਰਹੇ ਨੇ ਜੀ ਅਸੀਂ ਉਹ ਉਹ ਪੀਸਫੁਲ ਉਹ ਕਰ ਰਹੇ ਨੇ, ਮੂਵਮੈਂਟ ਕਰ ਰਹੇ ਹੈ।
ਹੂੰ ਹੂੰ ਜੀ।
ਤੇ ਸੁਪਰੀਮ ਕੋਰਟ ਨੇ ਵੀ ਕਿਹਾ ਵੀ ਐਵੇਂ ਦੇ ਕਿਹੜੇ ਸਮਰਥਕ ਹੈਗੇ ਨੇ ਜਿਹੜੇ ਉਹਨਾਂ ਉਹਨਾਂ ਦੀ ਜ਼ਿੰਦਗੀ ਜ਼ਿੰਦਗੀ ਦੇ ਜ਼ਿੰਦਗੀ ਦੇ ਉੱਤੇ ਕੀ ਹੈਗਾ।
ਹੂੰ
ਉਹਨਾਂ ਨੇ ਇਹੀ ਇਹੀ ਗੱਲ ਕਹੀ ਹੈ ਵੀ ਆਪਣਾ ਪਹਿਲੇ ਜਿਹੜਾ ਅਸੀਂ ਉਹਦੇ ਤੇ ਕਮੈਂਟ ਨਹੀਂ ਕਰਦੇ ਪ੍ਰੋਟੈਸਟ ਦੇ ਉੱਤੇ, ਅਸੀਂ ਤੇ ਇਹ ਕਹਿੰਦੇ ਆ ਵੀ ਇਹਨੂੰ ਪਹਿਲੇ ਜਿਹੜੀ ਇਹਨਾਂ ਦਾ ਹੈਲਥ ਹੈ, ਅਸੀਂ ਉਹਦੇ ਉਹਦੇ ਬਾਰੇ ਬੜੇ ਚਿੰਤਿਤ ਆ, ਠੀਕ ਹੈ ਨਾ?
ਹੂੰ ਹੂੰ
ਤੇ ਇਹ ਇਹਦੇ ਰਿਗਾਰਡਿੰਗ ਇਹਨਾਂ ਨੂੰ ਪਹਿਲੇ ਹਸਪੀਟਲਾਈਜ਼ ਕੀਤਾ ਜਾਏ ਤੇ ਜਿਹੜਾ ਵੀਹ ਬਾਰਾਂ ਦੋ ਹਜ਼ਾਰ ਚੌਵੀ ਦਾ ਆਰਡਰ ਹੈ, ਉਹਦੀ ਕੰਪਲਾਈਂਸ ਕੀਤੀ ਜਾਏ।
ਵਕੀਲ ਸਾਹਿਬ, ਇੱਥੇ ਇੱਕ ਚੀਜ਼, ਇੱਕ ਮਾਫੀ ਚਾਹੂੰਗਾ, ਇੱਥੇ ਇੱਕ ਚੀਜ਼ ਹੋਰ ਮੈਂ ਕਹੂੰਗਾ। ਮੇਰੀ ਫੂਲ ਸਾਹਿਬ ਨਾਲ ਗੱਲ ਹੋਈ, ਸੁਰਜੀਤ ਸਿੰਘ ਫੂਲ ਹੋਣਾ ਨਾਲ ਬੀਤੇ ਦਿਨੀ, suniljakhar ਹੋਣਾ ਦਾ ਇੱਕ ਬਿਆਨ ਆਉਂਦਾ, ਉਹਨਾਂ ਨੇ ਵੀ ਚਲੋ Dallewal ਸਾਹਿਬ ਦੀ ਸਿਹਤ ਨੂੰ ਲੈ ਕੇ ਚਿੰਤਾ ਦਿਖਾਈ।
ਹਾਂਜੀ ਹਾਂਜੀ
ਉਹਨਾਂ ਨੇ ਇਹ ਵੀ ਕਿਹਾ, ਉਹ ਕਹਿੰਦੇ ਵੀ ਮਤਲਬ ਸੁਪਰੀਮ ਕੋਰਟ ਨੇ ਇੰਟਰਫੇਰੈਂਸ ਕਰ ਦਿੱਤਾ, ਵੀ ਸੁਪਰੀਮ ਕੋਰਟ ਜੇ ਸਿੱਧੀ ਗੱਲ ਇਹ ਕਹਿ ਰਹੀ ਹੈ ਵੀ ਕਿਸਾਨ ਆਪਣੀ ਗੱਲ ਰੱਖ ਸਕਦੇ ਨੇ ਤਾਂ ਇਹ ਵੱਡੀ ਗੱਲ ਹੈ, ਇੱਕ ਤਰੀਕੇ ਦੀ ਜਿੱਤ ਹੈ।
ਹਾਂਜੀ
ਪਰ ਉਧਰੋਂ ਜਦੋਂ ਕਿਸਾਨ ਆਗੂਆਂ ਦੇ ਨਾਲ ਗੱਲ ਕਰਦੇ ਆ, ਉਹ ਕਹਿੰਦੇ ਵੀ ਯਾਰ ਪੋਲੀਟੀਕਲ ਮੌਤ Dallewal ਸਾਹਿਬ ਨਹੀਂ ਮਰਨਾ ਚਾਹੁੰਦੇ।
ਬਿਲਕੁਲ ਜੀ।
ਉਹ ਕਹਿੰਦੇ ਵੀ ਜੇ ਮੈਨੂੰ ਚੱਕ ਕੇ ਲੈ ਗਏ ਤੁਹਾਡੇ ਇੱਥੇ ਕਿਸੇ ਜਬਰੀ ਤਰੀਕੇ ਦੇ ਨਾਲ ਜਾਂ ਕਿਸੇ ਵੀ ਪ੍ਰੋਸੈਸ ਦੇ ਨਾਲ, ਤਾਂ ਇਹ ਮੇਰੀ ਇੱਕ ਪੋਲੀਟੀਕਲ ਮੌਤ ਹੋਊਗੀ, ਵੀ ਮੈਂ ਉਹ ਨਹੀਂ ਮਰਨਾ ਚਾਹੁੰਦਾ।
ਦੇਖੋ ਜੀ ਜੀ ਦੇਖੋ
ਵੀ ਜੇ ਮੇਰੀ ਜਾਨ ਦੀ, ਸਵਾਲ ਪੂਰਾ ਲੈ ਲਿਓ, ਵੀ ਜੇ ਮੇਰੀ ਜਾਨ ਦੀ ਐਡੀ ਵੱਡੀ ਫਿਕਰ ਹੈ ਤਾਂ ਸੁਪਰੀਮ ਕੋਰਟ ਇੰਟਰਫੇਰੈਂਸ ਕਰੇ, ਕੇਂਦਰ ਸਰਕਾਰ ਦੇ ਨੋਟੀਫਿਕੇਸ਼ਨ ਜਾਰੀ ਕਰੇ ਜਾਂ ਜੋ ਵੀ ਪ੍ਰੋਸੈਸ ਆ, ਕਾਨੂੰਨੀ ਕਾਨੂੰਨੀ ਪ੍ਰੋਸੀਜਰ ਹੈ, ਸਾਡੀਆਂ ਮੰਗਾਂ ਮੰਨ ਲਈਆਂ ਜਾਣ ਜਿਹੜੀਆਂ ਜਾਇਜ਼ ਮੰਗਾਂ ਨੇ।
ਹਾਂਜੀ ਹਾਂਜੀ ਹਾਂ ਦੇਖੋ ਜੀ, ਐਵੇਂ ਹੈ, ਦੋ ਗੱਲਾਂ ਆ ਜਾਂਦੀਆਂ ਨੇ ਇੱਥੇ ਭਰਾ ਜੀ, ਜਿਵੇਂ ਤੁਸੀਂ ਕਿਹਾ ਆਪਣਾ।
ਜੀ
ਦੇਖੋ, ਹੁਣ ਆਪਾਂ ਨੂੰ ਇਹ ਗੱਲ ਬੜੀ ਬਰੀਕੀ ਨਾਲ ਸਮਝਣੀ ਪਏਗੀ। ਦੇਖੋ, ਜਿਹੜਾ ਲਾਅ ਬਣਾਉਂਦਾ ਉਹ ਲੈਜਿਸਲੇਚਰ ਦਾ ਕੰਮ ਹੈ ਲਾਅ ਬਣਾਉਣਾ, ਜੁਡੀਸ਼ਰੀ ਦਾ ਕੰਮ ਹੈ ਉਹਨੂੰ ਇੰਪਲੀਮੈਂਟੇਸ਼ਨ ਕਰਵਾਉਣਾ।
ਜੀ ਜੀ ਓਕੇ
ਹੁਣ ਹੁਣ ਜਿਹੜਾ ਲਾਅ ਬਣਾਉਂਦੇ ਆ ਉਹ ਉਹ ਆਪਣਾ ਮੈਂਬਰ ਪਾਰਲੀਮੈਂਟ ਹੋ ਗਏ ਜੀ, ਠੀਕ ਹੈ ਨਾ ਜੀ?
ਜੀ
ਜਿਹੜੇ ਵੀ ਵੱਡੇ ਕਾਨੂੰਨ ਬਣਦੇ ਨੇ ਸਾਡੇ ਦੇਸ਼ ਵਿੱਚ ਇੰਪਲੀਮੈਂਟ ਹੁੰਦੇ ਨੇ, ਉਹ ਸਾਡੀ ਪਾਰਲੀਮੈਂਟ ਹੈਗੀ ਹੈ, ਲੋਕ ਸਭਾ ਹੈਗੀ ਹੈ, ਉਹਨੂੰ ਪਾਸ, ਉਹ ਪਹਿਲੇ ਲੋਕ ਸਭਾ ਪਾਸ ਕਰਦੀ ਹੈ, ਫਿਰ ਰਾਜ ਸਭਾ ਵਿੱਚ ਜਾਂਦਾ ਹੈ, ਰਾਜ ਸਭਾ ਪਾਸ ਕਰਦੀ ਹੈ, ਫਿਰ ਉਸ ਤੋਂ ਬਾਅਦ ਭਰਾ ਨੇ ਨੋਟੀਫਿਕੇਸ਼ਨ ਦੀ ਗੱਲ ਕੀਤੀ ਹੈ, ਦੇਰ ਦੇਰ ਆਫਟਰ ਉਹ ਨੋਟੀਫਿਕੇਸ਼ਨ ਹੋ ਕੇ ਜਦੋਂ ਸਾਰੇ ਵੋਟਾਂ ਪਾਉਂਦੇ ਨੇ ਆਪਣਾ ਲੋਕ ਸਭਾ, ਰਾਜ ਸਭਾ, ਫਿਰ ਉਸ ਤੋਂ ਬਾਅਦ ਉਹ ਕਾਨੂੰਨ ਬਣਦੇ ਨੇ।
ਹੂੰ ਜੀ ਹੂੰ ਜੀ।
ਤੇ ਹੁਣ ਇੱਥੇ ਗੱਲ ਆ ਗਈ ਜੀ ਕਨਸਟੀਟਿਊਸ਼ਨ ਦੀ। ਦੇਖੋ, ਭਾਰਤ ਦਾ ਸੰਵਿਧਾਨ ਜਿਹੜਾ ਹੈਗਾ ਉਹ ਸੁਪਰੀਮ ਹੈ, ਉਹ ਸਭ ਦੇ ਵਾਸਤੇ ਬਰਾਬਰ ਹੈ।
ਹੂੰ ਜੀ
ਉਹ ਚਾਹੇ ਦੇਸ਼ ਦਾ ਪ੍ਰਧਾਨ ਮੰਤਰੀ ਹੋਵੇ, ਰਾਸ਼ਟਰਪਤੀ ਹੋਵੇ, ਮੈਂਬਰ ਪਾਰਲੀਮੈਂਟ ਹੋਵੇ, ਕੋਈ ਵੀ ਕੋਈ ਵੀ ਲਾਅ ਦੇ ਅਗੇਂਸਟ ਜਾਂਦਾ ਹੈ ਤੇ ਉਹ ਪਨਿਸ਼ ਕੀਤਾ ਜਾਏਗਾ ਐਸ ਪਰ ਲਾ।
ਹੂੰ ਜੀ ਜੀ
ਤੇ ਹੁਣ ਹੁਣ ਗੱਲ ਉਹਨਾਂ ਦੀ ਸਿਹਤ ਦੀ ਆਈ ਹੈ ਜੀ ਇੱਥੇ।
ਹੂੰ
ਦੇਖੋ, ਤੁਸੀਂ ਕਿਹਾ ਜਾਖੜ ਸਾਹਿਬ ਨੇ ਕਿਹਾ ਵੀ ਅਸੀਂ ਉਹਨਾਂ ਦੀ ਸਿਹਤ ਵਾਸਤੇ ਚਿੰਤਿਤ ਹਾਂ।
ਹੂੰ
ਹੁਣ ਹੁਣ ਦੂਜੇ ਦੂਜੇ ਵੀ ਕਹਿੰਦੇ ਨੇ ਅਸੀਂ ਉਹਨਾਂ ਵਾਸਤੇ ਚਿੰਤਿਤ ਹਾਂ।
ਜੀ।
ਹੁਣ ਸੁਪਰੀਮ ਕੋਰਟ ਨੇ ਭਾਜੀ ਸੁਣਵਾਈ ਕਰਦੇ ਹੋਏ ਇਹੀ ਕਿਹਾ ਵੀ ਇਹਨੂੰ ਹਸਪੀਟਲਾਈਜ਼ ਕਿਉਂ ਨਹੀਂ ਕਰ ਰਹੇ ਤੁਸੀਂ?
ਹੂੰ
ਪੋਲੀਟੀਕਲ ਇਸ਼ੂਜ਼ ਤੁਹਾਡੇ ਰਾਈਵਲਰੀ ਅਲੱਗ ਹੈ, ਲੇਕਿਨ ਇੱਥੇ ਗੱਲ ਉਹਨਾਂ ਦੀ ਜਾਨ ਦੀ ਹੈਗੀ ਹੈ, ਉਹਨਾਂ ਦੀ ਲਾਈਫ ਨੂੰ ਪ੍ਰੋਟੈਕਟ ਕਰਨ ਦੀ ਹੈਗੀ ਹੈ।
ਓਕੇ।
ਇਸ ਕਰਕੇ ਹੁਣ ਹੁਣ ਅਸੀਂ ਬਿਯੋਂਡ ਲਾ ਤੇ ਅਸੀਂ ਵੀ ਨਹੀਂ ਗਏ, ਬਿਯੋਂਡ ਲਾ ਅਸੀਂ ਵੀ ਗੱਲ ਨਹੀਂ ਕਰ ਰਹੇ।
ਹੂੰ ਜੀ
ਹੁਣ ਸੁਪਰੀਮ ਕੋਰਟ ਦੇ ਉੱਤੇ ਅਗਰ ਕੋਈ ਕੁਐਸਚਨ ਉਠਾਉਂਦਾ ਹੈ, ਹੁਣ ਇੱਕ ਇੱਕ ਆਰਡਰ ਹੈ ਕੋਰਟ ਦਾ, ਅਗਰ ਕੋਰਟ ਦਾ ਆਰਡਰ ਹੀ ਇੰਪਲੀਮੈਂਟ ਨਹੀਂ ਹੁੰਦਾ ਤੇ ਫਿਰ ਕੋਰਟ ਦੇ ਕਾਨੂੰਨ ਵਿੱਚ ਕਿੰਨਾ ਵਿਸ਼ਵਾਸ ਰਹਿ ਜਾਏਗਾ ਜੀ?
ਹੂੰ ਹੂੰ ਜੀ।
ਹੁਣ ਇਸੀ ਕਰਕੇ ਹੁਣ ਕੋਰਟ ਦਾ ਆਰਡਰ ਇੰਪਲੀਮੈਂਟ ਨਹੀਂ ਹੋਇਆ ਤੇ contempt petition as per law supreme ਮਾਨਨੀय ਸਰਵੋੱਚ ਨਿਆਂਇਆਲਿਆ ਵਿੱਚ ਅਪੈਕਸ ਕੋਰਟ ਵਿੱਚ ਫਾਈਲ ਕੀਤੀ ਗਈ।
ਹੂੰ ਓਕੇ।
ਹੁਣ ਆਪਣੇ ਆਰਡਰ ਦੀ ਵਾਇਓਲੇਸ਼ਨ ਵੇਖ ਕੇ ਹੁਣ ਸੁਪਰੀਮ ਕੋਰਟ ਨੇ ਕਮੈਂਟਸ ਕੀਤੇ।
ਹੂੰ
ਜਦੋਂ ਜਦੋਂ ਉਹਦੀ ਇੰਪਲੀਮੈਂਟੇਸ਼ਨ ਨਹੀਂ ਹੋਈ ਤੇ ਡੀਜੀਪੀ ਤੇ ਚੀਫ ਸੈਕਟਰੀ ਨੂੰ ਇਨ ਪਰਸਨ ਕੋਰਟ ਦੇ ਵਿੱਚ ਪੇਸ਼ ਹੋਣਾ ਪਿਆ।
ਨਹੀਂ ਠੀਕ, ਮੈਂ ਵਕੀਲ ਸਾਹਿਬ ਇਹ ਇਹ ਵੀ ਕਲੀਅਰ ਕਰਿਓ ਥੋੜਾ ਜਿਹਾ ਵੀ ਠੀਕ ਹੈ, ਜੁਡੀਸ਼ਰੀ ਦਾ ਜੋ ਇੱਕ ਪ੍ਰੋਸੀਜਰ ਹੈ, ਸੁਪਰੀਮ ਕੋਰਟ ਨੇ ਜੋ ਟਿੱਪਣੀਆਂ ਕੀਤੀਆਂ ਜਾਂ Dallewal ਸਾਹਿਬ ਦੀ ਸਿਹਤ ਨੂੰ ਲੈ ਕੇ ਚਿੰਤਾਵਾਂ ਨੇ, ਇੱਕ ਚਲੋ ਠੀਕ ਹੈ ਮੰਨ ਲਿਆ ਆਪਾਂ, Punjab ਸਰਕਾਰ ਤੇ ਚਲੋ ਡੀਜੀਪੀ ਹੋ ਗਏ ਜਾਂ ਚੀਫ ਸੈਕਟਰੀਏਟ ਹੋ ਗਏ, ਉਹਨਾਂ ਤੇ ਵੀ ਟਿੱਪਣੀਆਂ ਕਰ ਦਿੱਤੀਆਂ ਗਈਆਂ, ਪਰ ਚਾਰਾ ਕੀ ਹੈ Punjab ਸਰਕਾਰ ਕੋਲ?
ਹਾਂਜੀ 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 ਹਾਂਜੀ
ਮਤਲਬ ਹੁਣ ਉੱਥੇ ਇੰਨੇ ਵਲੰਟੀਅਰ ਵਲੰਟੀਅਰ ਬੈਠੇ ਨੇ, ਕਿਹੜੇ ਤਰੀਕੇ ਦੇ ਨਾਲ ਹਸਪੀਟਲਾਈਜ਼ਡ ਹੋ?
ਮੈਂ ਤੁਹਾਨੂੰ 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 ਇੱਕ ਇਹ ਸ਼ਾਮੀ ਤੱਕ ਸ਼ਾਮੀ ਤੱਕ ਆਰਡਰ ਵੀ ਆਰਡਰ ਦੀ ਕਾਪੀ ਵੀ ਆ ਜਾਏਗੀ, ਉਹ ਵੀ ਤੁਹਾਨੂੰ ਸਾਂਝਾ ਕਰ ਦਾਂਗੇ ਅਸੀਂ।
ਜੀ
ਤੇ ਇੱਕ ਗੱਲ ਹੋਰ ਕੀਤੀ ਹੈ ਜੀ, ਯੂਨੀਅਨ ਆਫ ਇੰਡੀਆ ਨੂੰ ਵੀ ਡਾਇਰੈਕਸ਼ਨਸ ਦਿੱਤੀਆਂ ਨੇ ਬਈ ਅਗਰ ਅਗਰ ਮਤਲਬ ਉਹਨਾਂ ਉਹਨਾਂ ਨੂੰ ਹਸਪੀਟਲਾਈਜ਼ ਕਰਨ ਵਿੱਚ ਤੁਹਾਨੂੰ ਕੋਈ ਦਿੱਕਤ ਆਉਂਦੀ ਹੈ ਤੇ ਯੂਨੀਅਨ ਆਫ ਇੰਡੀਆ ਨੂੰ ਵੀ ਤੁਸੀਂ ਉਹ ਯੂਨੀਅਨ ਆਫ ਇੰਡੀਆ ਨੂੰ ਵੀ ਡਾਇਰੈਕਸ਼ਨਸ ਦਿੱਤੀਆਂ ਨੇ ਵੀ ਤੁਸੀਂ ਵੀ ਆਪਣਾ ਸਹਿਯੋਗ ਕਰਨਾ Punjab ਸਰਕਾਰ ਦਾ ਇਹਦੇ ਵਿੱਚ ਕੋਈ।
ਓਕੇ। ਨਹੀਂ ਨਹੀਂ ਸ਼ਰਮਾ ਜੀ, ਇੱਕ ਚੀਜ਼ ਇੱਕ ਚੀਜ਼ ਕਲੀਅਰ ਕਰ ਦਿਓ ਥੋੜਾ ਜਿਹਾ।
ਹਾਂਜੀ ਹਾਂਜੀ
ਇਹ ਦੇਖੋ ਠੀਕ ਹੈ, ਕੇਂਦਰ ਸਰਕਾਰ ਨੂੰ ਜਾਂ ਯੂਨੀਅਨ ਆਫ ਇੰਡੀਆ ਨੂੰ ਵੀ ਕਹਿ ਦਿੱਤਾ ਵੀ ਤੁਸੀਂ Punjab ਸਰਕਾਰ ਨੂੰ ਸਪੋਰਟ ਕਰੋ, ਮਸਲਾ ਤਾਂ ਉੱਥੇ Punjab ਦੇ ਕਿਸਾਨਾਂ ਦਾ ਹੈ।
ਹਾਂਜੀ ਹਾਂਜੀ
ਇੱਕ ਵੱਡੇ ਪੱਧਰ ਤੇ ਵੱਡੀ ਗਿਣਤੀ ਦੇ ਵਿੱਚ ਉੱਥੇ ਕਿਸਾਨ ਬੈਠੇ ਨੇ, ਵਲੰਟੀਅਰਸ ਨੇ, ਤੇ ਇੱਕ ਆਪ ਤੁਸੀਂ ਇਹ ਚੀਜ਼ ਦੇਖੋ ਵੀ Dallewal ਸਾਹਿਬ ਆਪ ਇਹ ਗੱਲ ਬੋਲ ਰਹੇ ਨੇ ਵੀ ਭਾਈ ਮੈਂ ਪੋਲੀਟੀਕਲ ਮੌਤ ਨਹੀਂ ਮਰਨਾ ਚਾਹੁੰਦਾ, ਇਹ ਮੇਰੀ ਮਰਜ਼ੀ ਦੇ ਨਾਲ ਸਾਰਾ ਕੁਝ ਹੋ ਰਿਹਾ ਹੈ।
ਸਰ ਹਾਂਜੀ ਹਾਂਜੀ
ਹਸਪੀਟਲਾਈਜ਼ਡ ਕਿਹੜੇ ਤਰੀਕੇ ਦੇ ਨਾਲ ਇੰਪਲੀਮੈਂਟ Punjab ਸਰਕਾਰ ਕਿਹੜੇ ਤਰੀਕੇ ਨਾਲ, ਕਿਉਂਕਿ ਇਹ ਤਾਂ ਬੰਬ ਤੇ ਬੈਠ ਕੇ ਤੀਲੀ ਲਾਉਣ ਵਾਲੇ ਕੰਮ।
ਐਵੇਂ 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 ਇਹਦੇ ਵਿੱਚ ਇਹਦੇ ਦੇਖੋ ਜੀ ਦੇਖੋ ਜੀ ਵੀਹ ਬਾਰਾਂ ਦੋ ਹਜ਼ਾਰ ਚੌਵੀ ਦਾ ਆਰਡਰ ਹੈ।
ਜੀ ਜੀ।
ਉਹਦੇ ਵਿੱਚ ਇੱਕ ਐਫੀਡੇਵਿਟ ਵੀ ਫਾਈਲ ਕੀਤਾ ਚੀਫ ਸੈਕਟਰੀ Punjab ਨੇ।
ਹੂੰ
ਉਹਦੇ ਵਿੱਚ ਇਹਨਾਂ ਨੇ ਆਪਣਾ ਕੋਰਟ ਨੇ ਸਪੈਸੀਫਿਕ ਇਹਨਾਂ ਦੀ ਹੈਲਥ ਦੀ ਕੰਡੀਸ਼ਨ ਜਾਣੀ ਵੀ ਕੀ ਐਟ ਪ੍ਰੈਜ਼ੈਂਟ ਕੀ ਸਿਚੁਏਸ਼ਨ ਹੈ।
ਹੂੰ ਬਿਲਕੁਲ।
ਉਹਦੇ ਉਹਦੇ ਵਿੱਚ ਇਹਨਾਂ ਨੇ ਇਹ ਦੱਸਿਆ ਵੀ ਢਾਈ ਲੀਟਰ ਪਾਣੀ ਉਹ ਪੀ ਰਹੇ ਨੇ ਜੀ, ਠੀਕ ਹੈ ਜੀ, ਉਹ ਆਰਡਰ ਦੇ ਵਿੱਚ ਵੀ ਮੈਂਸ਼ਨ ਹੈ ਜੀ।
ਹੂੰ ਜੀ। ਓਕੇ।
ਤੇ ਇਹਨਾਂ ਦੀ ਰਿਪੋਰਟਾਂ ਵੀ ਕੋਰਟ ਨੇ ਵੇਖੀਆਂ ਸਾਰੀ, ਤੇ ਉਹ ਸਾਰਾ ਵੇਖਣ ਤੋਂ ਬਾਅਦ ਵੀਹ ਬਾਰਾਂ ਦੋ ਹਜ਼ਾਰ ਚੌਵੀ ਦਾ ਆਰਡਰ ਹੈ, ਉਹਦੇ ਵਿੱਚ ਸਪੈਸੀਫਿਕ ਡਿਟਰਮਾਈਨ ਕੀਤਾ ਹੋਇਆ ਹੈ ਵੀ ਤੁਸੀਂ ਹਸਪੀਟਲਾਈਜ਼ ਕਰੋ।
ਹੂੰ ਓਕੇ।
ਤੇ ਫਿਰ ਇਹਨਾਂ ਨੇ ਇੱਕ ਚੌਵੀ ਤਰੀਕ ਨੂੰ ਵੀ ਐਫੀਡੇਵਿਟ ਆਪਣਾ ਫਾਈਲ ਕੀਤਾ ਹੈ ਜੀ, ਠੀਕ ਹੈ ਨਾ ਜੀ।
ਹੂੰ ਹੂੰ
ਤੇ ਕੋਰਟ ਨੇ ਉਹ ਵੀ ਐਗਜ਼ਾਮਿਨ ਕੀਤਾ ਸਾਰਾ। ਅੱਜ ਫਿਰ ਅੱਜ ਫਿਰ ਇਹਨਾਂ ਨੇ ਐਫੀਡੇਵਿਟ ਦੇ ਥਰੂ ਆਪਣੀ ਗੱਲ ਰੱਖਣ ਦੀ ਕੋਸ਼ਿਸ਼ ਕੀਤੀ, ਉਹ ਸੁਪਰੀਮ ਕੋਰਟ ਨੇ ਇਹਨਾਂ ਦੀ ਗੱਲ ਖਾਰਿਜ ਕਰ ਦਿੱਤੀ, ਚੀਫ ਸੈਕਟਰੀ ਦੀ ਵੀ ਤੇ ਡੀਜੀਪੀ ਵੀ ਇਨ ਪਰਸਨ ਸੀਗੇ, ਸਿੱਧਾ ਉਹਨਾਂ ਨਾਲ ਵਾਰਤਾ ਹੋਈ ਤੇ ਉਹਨਾਂ ਨੂੰ ਕਿਹਾ ਵੀ ਆਪਣਾ ਤੁਸੀਂ ਇੰਪਲੀਮੈਂਟੇਸ਼ਨ ਕਰੋ ਆਪਣਾ ਆਰਡਰ ਦਾ, ਮੈਨੂੰ ਨਹੀਂ ਪਤਾ ਵੀ ਤੁਸੀਂ ਕਿਵੇਂ ਕਰੋਗੇ, ਬਈ ਤੁਹਾਡੀ ਹੈਡੇਕ ਹੈ, ਤੁਸੀਂ ਐਡਮਿਨਿਸਟ੍ਰੇਸ਼ਨ ਦੇ ਮੇਨ ਪਰਸਨ ਹੋ।
ਜੀ। ਹੂੰ ਓਕੇ। ਹੂੰ ਹੂੰ
ਹੁਣ ਆਪਾਂ ਅਗਰ ਜੇ ਚੀਫ ਸੈਕਟਰੀ ਦੀ ਗੱਲ ਕਰੀਏ ਤੇ ਚੇਅਰਮੈਨ ਚੇਅਰ ਚੇਅਰਪਰਸਨ ਹੈ ਉਹ ਐਡਮਿਨਿਸਟ੍ਰੇਸ਼ਨ ਦਾ, ਠੀਕ ਹੈ ਨਾ ਜੀ।
ਹੂੰ
ਹੁਣ ਆਪਾਂ ਅਗਰ ਜੇ ਅਗਰ ਜੇ ਪੁਲਿਸ ਦੀ ਗੱਲ ਕਰੀਏ ਤੇ ਡਾਇਰੈਕਟਰ ਜਨਰਲ ਆਫ ਪੁਲਿਸ ਆਪਣਾ ਮੇਨ ਪਰਸਨ ਹੈ ਆਪਣਾ ਪੁਲਿਸ ਦਾ, ਐਡਮਿਨਿਸਟ੍ਰੇਸ਼ਨ ਨੂੰ ਮਤਲਬ ਲਾ ਐਂਡ ਆਰਡਰ ਉਹਨਾਂ ਨੇ ਹੀ ਵੇਖਣਾ ਹੈ ਕਿਵੇਂ ਕਰਨਾ ਹੈ, ਠੀਕ ਹੈ ਨਾ ਜੀ।
ਜੀ। ਹੂੰ
ਤੇ ਤੇ ਉਹਨਾਂ ਦੇ ਵੱਲੋਂ ਆਪਣੇ ਡਿਫੈਂਸ ਦੇ ਵਿੱਚ ਡੀਜੀਪੀ ਸਾਹਿਬ ਦੇ ਵੱਲੋਂ ਵੀ ਇਹੀ ਗੱਲ ਕੀਤੀ ਗਈ ਜੀ, ਇਹ A D G P law and order ਨੂੰ ਆਰਡਰ ਕਰ ਦਿੱਤੇ ਗਏ ਸੀਗੇ ਵੀ ਹਸਪੀਟਲਾਈਜੇਸ਼ਨ ਦੇ ਰਿਗਾਰਡਿੰਗ।
ਓਕੇ।
ਉਹ ਜਿਹੜੇ ਤੁਸੀਂ ਕੁਐਸਚਨਸ ਪੁੱਛੇ ਨੇ, ਉਹ ਕਹਿੰਦੇ ਜੀ ਅਸੀਂ ਤਾਂ ਇੰਪਲੀਮੈਂਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਹੂੰ
ਤੇ ਉੱਥੇ ਸੁਪਰੀਮ ਸੁਪਰੀਮ ਕੋਰਟ ਨੇ ਇਹੀ ਕਿਹਾ ਵੀ ਇਹ ਹੁਣ ਐਡਮਿਨਿਸਟ੍ਰੇਸ਼ਨ ਨੇ ਵੇਖਣਾ ਉਹ ਸਿਚੁਏਸ਼ਨ ਨੂੰ ਕਿਵੇਂ ਹੈਂਡਲ ਕਰਨਗੇ, ਕਿਵੇਂ ਟੈਕਲ ਕਰਨਗੇ। ਇਹ ਸੁਪਰੀਮ ਕੋਰਟ ਨਹੀਂ ਵੇਖੇਗਾ।
ਹੂੰ
ਸੁਪਰੀਮ ਕੋਰਟ ਨੇ ਤੇ ਆਰਡਰ ਕਰ ਦਿੱਤੇ, ਉਹਨੂੰ ਇੰਪਲੀਮੈਂਟੇਸ਼ਨ ਚਾਹੀਦੀ ਹੈ ਆਪਣੇ ਆਰਡਰ ਦੀ।
ਵੀ ਉਹ ਕਿਸੇ ਵੀ ਤਰੀਕੇ ਦੇ ਨਾਲ ਕਿਵੇਂ ਕਰਨੀ ਹੈ ਉਹ।
ਉਹ ਕਿਸੇ ਵੀ ਤਰੀਕੇ ਦੇ ਨਾਲ ਬਈ ਇਹ ਤੁਹਾਡੀ ਹੈਡੇਕ ਹੈ, ਤੁਸੀਂ ਕਿਵੇਂ ਇੰਪਲੀਮੈਂਟ ਕਰੋਗੇ। ਇਹ ਮੈਨੂੰ ਅਸੀਂ ਅਸੀਂ ਅਗਲੀ ਵਾਰੀ ਨਹੀਂ ਸੁਣਾਂਗੇ ਤੁਹਾਡੀ ਇਹ ਵਾਲੀ ਗੱਲ ਵੀ ਤੁਸੀਂ ਤੁਸੀਂ ਕਹਿ ਦਿੱਤਾ ਬਈ ਆਪਣਾ ਤੁਹਾਡਾ ਪੈਂਡਾ ਛੁੱਟ ਜਾਏਗਾ।
ਓਕੇ। ਹੂੰ
ਐਵੇਂ ਨਹੀਂ ਪੈਂਡਾ ਛੁੱਟਣ ਲੱਗਾ, ਇਹ ਪ੍ਰੋਪਰ ਹਸਪੀਟਲਾਈਜ਼ ਕਰੋ, ਉਹਨਾਂ ਦੀ ਲਾਈਫ ਸੇਵ ਕਰੋ।
ਓਕੇ।
ਤੇ ਹਾਂ, ਉਹ ਅਨਸ਼ਨ ਉਹਨਾਂ ਦਾ ਚੱਲਦਾ ਰਹੇਗਾ ਜਿਵੇਂ ਵੀ ਚੱਲੇਗਾ, ਸਾਨੂੰ ਉਹਦੇ ਨਾਲ ਕੰਸਰਨ ਨਹੀਂ, ਸਾਨੂੰ ਕੰਸਰਨ ਹੈ ਉਹਨਾਂ ਦੀ ਹੈਲਥ ਦੇ ਨਾਲ। ਉਹ ਵੀ ਇਸ ਕਰਕੇ ਵੀ ਆਪਣਾ ਵੀ ਭਾਰਤ ਦਾ ਸੰਵਿਧਾਨ ਸਾਨੂੰ ਇਹ ਰਾਈਟ ਦਿੰਦਾ।
ਓਕੇ। ਸੋ ਅਗਲੀ ਸੁਣਵਾਈ ਅਗਲੀ ਸੁਣਵਾਈ
ਹਾਂ, ਤੇ ਇਸੀ ਇਸੀ ਅਗਲੀ ਸੁਣਵਾਈ ਅਗਲੀ ਸੁਣਵਾਈ ਜੀ ਇਕੱਤੀ ਦਸੰਬਰ ਨੂੰ ਹੈਗੀ ਹੈ ਜੀ ਗਿਆਰਾਂ ਵਜੇ।
ਓਕੇ ਓਕੇ।
ਜਿਹੜਾ ਆਰਡਰ ਆਏਗਾ ਸ਼ਾਮ ਨੂੰ ਤੁਹਾਨੂੰ ਮੈਂ ਸਾਂਝਾ ਕਰ ਦਾਂਗਾ, ਤੇ ਆਪਣਾ ਉਹਦੇ ਤੇ ਵੀ ਆਪਾਂ ਪ੍ਰੋਪਰ ਤਰੀਕੇ ਦੇ ਨਾਲ ਤੁਸੀਂ ਕੋਈ ਕੁਐਰੀ ਹੋਏਗੀ ਆਪਾਂ ਦੁਬਾਰਾ ਫੇਰ ਆਪਣਾ ਪ੍ਰੋਪਰ ਤਰੀਕੇ ਨਾਲ ਉਹਨੂੰ ਐਲੈਬੋਰੇਟ ਕਰ ਦਾਂਗੇ ਜੀ।
ਜੀ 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 ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ ਐਡਵੋਕੇਟ ਅਰੁਣ ਸ਼ਰਮਾ ਜਿਨ੍ਹਾਂ ਨੇ ਜ਼ਿਕਰ ਕੀਤਾ। ਉਹ ਕਹਿੰਦੇ ਆਰਡਰ ਕਰ ਦਿੱਤਾ ਗਿਆ, ਟਿੱਪਣੀਆਂ ਵੀ ਹੋਈਆਂ ਨੇ। ਉਹ ਕਹਿੰਦੇ ਸਾਡੇ ਵੱਲੋਂ ਕਹਿ ਦਿੱਤਾ ਗਿਆ, ਆਰਡਰ ਦਿੱਤਾ ਗਿਆ, ਉਹਨੂੰ ਇੰਪਲੀਮੈਂਟ ਕਰਨਾ ਸੰਵਿਧਾਨਿਕ ਤਰੀਕੇ ਦੇ ਨਾਲ Dallewal ਸਾਹਿਬ ਦੀ ਜ਼ਿੰਦਗੀ ਨੂੰ ਬਚਾਉਣਾ ਜ਼ਰੂਰੀ ਹੈ। ਸੋ ਇਹ ਚੀਜ਼ਾਂ ਚੱਲ ਰਹੀਆਂ ਨੇ, ਪਰ ਕਿਸਾਨ ਆਪਣੀ ਗੱਲ ਤੇ ਅੜੇ ਹੋਏ ਨੇ। ਕਿਸਾਨ ਕਹਿੰਦੇ ਜੋ ਮਰਜ਼ੀ ਕੁਛ ਹੋ ਜਾਵੇ, ਅਸੀਂ ਉਸ ਤਰੀਕੇ ਦੇ ਨਾਲ ਜਿਹੜਾ ਰੋਸ ਪ੍ਰਦਰਸ਼ਨ ਆ ਜਾਂ ਮਰਨ ਵਰਤ ਆ Dallewal ਸਾਹਿਬ ਦਾ, ਉਹ ਉਵੇਂ ਹੀ ਚੱਲਦਾ ਰਹੂਗਾ। ਸੋ ਇਹ ਸਵਾਲ ਉੱਥੇ ਦਾ ਉੱਥੇ ਹੀ ਖੜਾ ਵੀ Punjab ਸਰਕਾਰ ਨੂੰ ਫਟਕਾਰ ਲਗਾ ਦਿੱਤੀ ਗਈ ਹੈ, chief secretary, D G P Punjab implement ਕਰਨ ਦੀ ਗੱਲ ਕੀਤੀ ਗਈ ਹੈ, ਪਰ ਉੱਥੇ ਵਲੰਟੀਅਰ ਬੈਠੇ ਨੇ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਿਸਾਨ ਬੈਠੇ ਨੇ, ਕਿਹੜੇ ਤਰੀਕੇ ਦੇ ਨਾਲ Dallewal ਸਾਹਿਬ ਨੂੰ ਹਸਪੀਟਲਾਈਜ਼ਡ ਕੀਤਾ ਜਾਊਗਾ? ਹਾਲਾਂਕਿ ਹਿਊਮਨ ਰਾਈਟਸ ਦਾ, ਕਨਸਟੀਟਿਊਸ਼ਨ ਦਾ, ਸੰਵਿਧਾਨ ਦਾ ਜਿਹੜਾ ਉਹ ਹਵਾਲਾ ਦਿੱਤਾ ਗਿਆ। ਐਡਵੋਕੇਟ ਕਮਲਦੀਪ ਕੌਰ ਸਾਡੇ ਨਾਲ ਜੁੜ ਗਏ ਨੇ, ਇੱਕ ਵਾਰ ਉਹਨਾਂ ਦੀ ਵੀ ਰਾਏ ਆਪਾਂ ਦਰਸ਼ਕਾਂ ਦੇ ਨਾਲ ਸਾਂਝੀ ਕਰਾਂਗੇ। ਸਵਾਗਤ ਹੈ ਜੀ, ਆਵਾਜ਼ ਆ ਰਹੀ ਹੈ?
ਹੈਲੋ।
ਹਾਂਜੀ, ਆਵਾਜ਼ ਆ ਰਹੀ ਹੈ ਜੀ?
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ।
ਜੀ ਸਤਿ ਸ਼੍ਰੀ ਅਕਾਲ ਜੀ। ਸ਼ੁਰੂਆਤ ਮੈਂ ਐਵੇਂ ਕਰੂੰਗਾ ਜੀ, ਸੁਪਰੀਮ ਕੋਰਟ ਵੱਲੋਂ ਸਖਤ ਟਿੱਪਣੀਆਂ ਕੀਤੀਆਂ ਗਈਆਂ ਨੇ, ਕੰਟੈਂਪਟ ਪਟੀਸ਼ਨ ਪਾਈ ਗਈ ਸੀ Dallewal ਸਾਹਿਬ ਦੀ ਸਿਹਤ ਨੂੰ ਲੈ ਕੇ। Punjab ਜੀ ਆ ਰਹੀ ਆਵਾਜ਼ ਹੁਣ ਤੁਹਾਨੂੰ?
ਤੁਹਾਡੀ ਆਵਾਜ਼ ਕੱਟ ਰਹੀ ਹੈ। ਨਹੀਂ, ਆਵਾਜ਼ ਬਹੁਤ ਕੱਟ ਰਹੀ।
ਮੈਂ ਦੁਬਾਰਾ ਦੇਖਦੇ ਹਾਂ, ਕਿਸੇ ਟੈਕਨੀਕਲ ਇਸ਼ੂ ਕਰਕੇ ਜਿਹੜੀ ਆ ਉਹ ਆਵਾਜ਼ ਨਹੀਂ ਲੱਗ ਰਹੀ ਸੀ, ਦੁਬਾਰਾ ਕਨੈਕਟ ਕਰਕੇ ਦੇਖਾਂਗੇ। Kamaldeep Kaur advocate Punjab and Haryana high court, petition ਪਾਈ ਗਈ ਸੀ jagjitsinghdallewal ਦੀ ਸਿਹਤ ਨੂੰ ਲੈ ਕੇ। ਹਾਂਜੀ, ਆਵਾਜ਼ ਆ ਰਹੀ ਹੈ ਜੀ ਹੁਣ?
ਹਾਂਜੀ ਹਾਂਜੀ।
ਜੀ, Dallewal ਸਾਹਿਬ ਦੀ ਸਿਹਤ ਨੂੰ ਲੈ ਕੇ ਸੁਪਰੀਮ ਕੋਰਟ ਵੱਲੋਂ ਸਖਤ ਟਿੱਪਣੀਆਂ ਕੀਤੀਆਂ ਗਈਆਂ ਨੇ, ਪਰ Dallewal ਸਾਹਿਬ ਕਹਿੰਦੇ ਵੀ ਮੈਂ ਪੋਲੀਟੀਕਲ ਮੌਤ ਨਹੀਂ ਮਰਨਾ ਚਾਹੁੰਦਾ, ਵੀ ਜੇ ਮੈਨੂੰ ਜਬਰੀ ਚੱਕਣ ਦੀ ਕੋਸ਼ਿਸ਼ ਕੀਤੀ ਗਈ, ਹਸਪੀਟਲਾਈਜ਼ਡ ਐਡਮਿਟ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਇਹ ਸਹੀ ਨਹੀਂ ਹੋਊਗਾ। ਤਾਂ ਕਿਵੇਂ ਦੇਖਦੇ ਹੋ ਇਸ ਪੂਰੇ ਸਿਨੈਰੀਓ ਨੂੰ, ਸੁਪਰੀਮ ਕੋਰਟ ਦੀਆਂ ਟਿੱਪਣੀਆਂ ਨੂੰ ਕਿਵੇਂ ਦੇਖਦੇ ਹੋ?
ਹਾਂਜੀ, ਸਭ ਤੋਂ ਪਹਿਲੇ ਤਾਂ ਤੁਹਾਨੂੰ ਜਿਸ ਤਰ੍ਹਾਂ ਪਤਾ ਹੀ ਹੋਏਗਾ ਕਿ ਇਸ ਵਿੱਚ ਜਿਹੜੇ ਵੀਹ ਬਾਰਾਂ ਦੋ ਹਜ਼ਾਰ ਚੌਵੀ ਨੂੰ ਆਰਡਰ ਹੋਏ ਸੀਗੇ, ਉਹਦੇ ਉੱਪਰ ਕੰਟੈਂਪਟ ਪਈ ਹੈ, ਠੀਕ ਹੈ।
ਜੀ। ਹੂੰ ਜੀ।
ਤੇ ਇਹਦੇ ਵਿੱਚ ਜਿੱਦਾਂ ਤੁਹਾਡਾ ਸਵਾਲ ਹੈ ਕਿ ਇਸ ਚੀਜ਼ ਨੂੰ ਕਿੱਦਾਂ ਹੈਂਡਲ ਕੀਤਾ ਜਾਏ, ਕਿ Dallewal ਸਾਹਿਬ ਇਸ ਚੀਜ਼ ਨੂੰ ਡਿਨਾਈ ਕਰ ਰਹੇ ਆ, ਤੇ ਇਹ ਸਾਰੀ ਰਿਸਪੌਂਸਿਬਿਲਿਟੀ ਹੈਗੀ Punjab ਸਰਕਾਰ ਦੀ, ਠੀਕ ਹੈ।
ਹੂੰ ਬਿਲਕੁਲ। ਓਕੇ।
ਉਹ ਕਿਸ ਤਰ੍ਹਾਂ ਉਹਨਾਂ ਨੂੰ ਹੈਂਡਲ ਕਰਨਗੇ? ਜੋ ਸ਼ੁਰੂ ਤੋਂ ਉਹਨਾਂ ਦਾ ਪ੍ਰੋਟੈਸਟ ਹੋਇਆ, ਇਹਦੇ ਰਿਸਪੌਂਸਿਬਲ ਵੀ Punjab ਸਰਕਾਰ ਹੈ, ਠੀਕ ਹੈ।
ਜੀ।
ਗੱਲ ਤਾਂ ਇੱਕ ਇੱਥੇ ਲੀਗਲੀ ਤੌਰ ਤੇ ਆਉਂਦੀ ਹੈ ਕਿ ਸੁਪਰੀਮ ਕੋਰਟ ਨੇ ਇਹ ਕਿਸ ਤਰ੍ਹਾਂ ਉਹਨਾਂ ਨੂੰ ਉਹਨਾਂ ਦੀ ਹੈਲਥ ਬਾਰੇ ਉਹ ਚਿੰਤਿਤ ਨੇ, ਠੀਕ ਹੈ।
ਓਕੇ।
ਅਹ ਇਹਦੇ ਵਿੱਚ ਸੁਪਰੀਮ ਕੋਰਟ ਨੇ ਅੱਜ ਜੋ ਕਿਹਾ, ਉਹਨਾਂ ਨੇ ਕਿਹਾ ਕਿ ਉਹਨਾਂ ਨੇ ਵਾਰਨ ਕੀਤਾ Punjab ਸਰਕਾਰ ਨੂੰ, warned Punjab Chief Secretary K A P Sinha and Director General of Police Gaurav Yadav that it would be frame charges of contempt of court against them if its order on shifting farmer leader Jagjit Singh Dallewal.
ਹੂੰ okay. ਹੂੰ ਜੀ। Okay.
ਹਾਂਜੀ,
ਨਹੀਂ ਕਮਲਦੀਪ ਕੌਰ ਜੀ, ਇੱਕ ਚੀਜ਼ ਹੈ ਇੱਥੇ, ਸਵਾਲ ਇਹ ਖੜਾ ਹੁੰਦਾ, ਜੇ ਆਪਾਂ ਕਿਸਾਨ ਆਗੂਆਂ ਦੇ ਨਾਲ ਵੀ ਮੈਂ ਗੱਲ ਕੀਤੀ ਹੈ, ਉਹ ਵੀ ਉਹ ਕਹਿੰਦੇ ਨੇ ਵੀ ਵੀ ਕਿਹੜੇ ਤਰੀਕੇ ਦੇ ਨਾਲ ਹਸਪੀਟਲਾਈਜ਼ਡ, ਉਹ ਕਹਿੰਦੇ ਸਾਡੇ ਧਰਨੇ ਨੂੰ ਖਤਮ ਕਰਨ ਦੀ ਸਾਜ਼ਿਸ਼ ਹੈ ਇਹ ਵੀ ਵਾਇਆ ਜੁਡੀਸ਼ਰੀ ਜਿਹੜਾ ਇਹ। ਚਲੋ ਠੀਕ ਹੈ ਜੇ ਕਹਿੰਦੇ ਇੰਨੀ ਚਿੰਤਾ ਦਿਖਾਈ ਜਾ ਰਹੀ ਹੈ Dallewal ਸਾਹਿਬ ਦੀ ਸਿਹਤ ਨੂੰ ਲੈ ਕੇ, ਉਹ ਕਹਿੰਦੇ ਮੰਗਾਂ ਮੰਨ ਲਈਆਂ ਜਾਣ, ਕਿਹੜੇ ਤਰੀਕੇ ਦੇ ਨਾਲ ਹਸਪੀਟਲਾਈਜ਼ਡ ਹੋਊਗਾ? Punjab ਸਰਕਾਰ ਤਾਂ ਬੇਬਸ ਹੈਲਪਲੈਸ ਲੱਗ ਰਹੀ ਹੈ। ਕਹਿੰਦੇ ਉੱਥੇ ਵਲੰਟੀਅਰ ਨੇ ਜਾਂ ਕਿਹੜੇ ਤਰੀਕੇ ਨਾਲ ਇੰਪਲੀਮੈਂਟ ਹੋਊਗਾ? ਮਤਲਬ ਸਵਾਲ ਇਹ ਮੁੜ ਕੇ ਸਵਾਲ ਇਹੀ ਆਉਂਦਾ ਵੀ ਇੰਪਲੀਮੈਂਟ ਕਿਹੜੇ ਤਰੀਕੇ ਨਾਲ ਹੋਊ?
ਦੇਖੋ, ਹਾਂਜੀ, ਜਿਸ ਤਰ੍ਹਾਂ Punjab ਸਰਕਾਰ ਨੇ ਅੱਜ ਵੀ ਆਪਣੇ ਆਪ ਨੂੰ ਹੈਲਪਲੈਸ ਦੱਸਿਆ ਹੈ ਕਿ ਅਸੀਂ ਬੇਵਸ ਆ, ਅਸੀਂ ਅਸੀਂ ਇਹ ਚੀਜ਼ ਨੂੰ ਟੈਕਲ ਨਹੀਂ ਕਰ ਪਾ ਰਹੇ, ਠੀਕ ਹੈ।
ਹੂੰ ਜੀ।
ਤੇ ਹੁਣ ਉਹਦੇ ਉੱਪਰ ਸੁਪਰੀਮ ਕੋਰਟ ਨੇ ਉਹਨਾਂ ਨੂੰ ਇਹ ਵੀ ਰੈਮੇਡੀ ਦਿੱਤੀ ਕਿ ਜਦ ਤੁਹਾਨੂੰ ਕਿਸੇ ਦੀ ਹੈਲਪ ਚਾਹੀਦੀ ਹੈ, ਯੂਨੀਅਨ ਆਫ ਇੰਡੀਆ, ਠੀਕ ਹੈ, ਇਹ ਤਾਂ ਉਹਨਾਂ ਦੀ ਹੈਡੇਕ ਹੈ ਨਾ, ਕਿਸ ਤਰ੍ਹਾਂ ਉਹਨਾਂ ਨੂੰ ਹੈਂਡਲ ਕਰਨਗੇ।
ਹੂੰ ਓਕੇ ਓਕੇ।
ਸੁਪਰੀਮ ਕੋਰਟ ਨੇ ਤਾਂ ਜਸਟ ਉਹਨਾਂ ਦੀ ਇੱਕ ਹੈਲਥ ਇਸ਼ੂ ਉਠਾਇਆ ਹੈ ਕਿ ਤੁਸੀਂ ਇਹ ਜਦੋਂ ਉਹਨਾਂ ਦੇ ਵੀਹ ਨੂੰ ਆਰਡਰ ਪਾਸ ਹੋਏ ਸੀਗੇ, Dallewal ਸਾਹਿਬ ਦੀ ਇੱਕ ਰਿਪੋਰਟ, ਮੈਡੀਕਲ ਰਿਪੋਰਟ ਆਈ ਇਕੱਤੀ ਨੂੰ, that was not good for Mister Jagjit Singh Dalle- Dallewal, ਠੀਕ ਹੈ।
ਹੂੰ ਜੀ। ਹੂੰ
ਉਹ ਰਿਪੋਰਟ ਬਿਲਕੁਲ ਸਹੀ ਨਹੀਂ ਸੀ।
ਹੂੰ
ਅਗਰ ਉਹਨਾਂ ਨੂੰ ਉਹਦੇ ਵਿੱਚ ਇਸ ਤੋਂ ਇਹ ਕਲੈਰੀਫਾਈ ਹੋਇਆ ਕਿ ਹੋਰ ਤਿੰਨ ਚਾਰ ਦਿਨ ਅਗਰ ਉਹ ਇੱਦਾਂ ਹੀ ਰਹੇ ਨਾ, ਉਸ ਤੋਂ ਬਾਅਦ ਜੇ ਉਹਨਾਂ ਨੂੰ ਕੁਝ ਖਿਲਾ ਵੀ ਦੇਵਾਂਗੇ, ਅਮਰੀਕਾ ਤੱਕ ਲੈ ਜਾਵਾਂਗੇ, ਉਹ ਫਿਰ ਵੀ ਨਹੀਂ ਬਚ ਪਾਉਣਗੇ।
ਹੂੰ ਇਹੀ ਜ਼ਿਕਰ ਸੁਰਜੀਤ ਸਿੰਘ ਫੂਲ ਉਹਨਾਂ ਨੇ ਕੀਤਾ ਸੀ। ਉਹ ਕਹਿੰਦੇ ਜੇ ਮਰਨ ਵਰਤ ਤੋੜ ਵੀ ਦਿੱਤਾ ਜਾਊਗਾ ਤਾਂ ਉਹਨਾਂ ਦੇ ਇਨਰ ਆਰਗਨਸ ਨੇ ਜਿਹੜੇ ਉਹ ਆਲਰੇਡੀ ਕੋਲੈਪਸ ਹੋ ਚੁੱਕੇ ਨੇ। ਸੋ ਇਹ ਵੀ ਜ਼ਿਕਰ ਸਰਦਾਰ ਸੁਰਜੀਤ ਜੀ।
ਬਟ ਅਸੀਂ ਬਟ ਅਸੀਂ ਪਹਿਲੇ ਹੀ ਉਸ ਚੀਜ਼ ਨੂੰ ਨਹੀਂ ਮੰਨ ਸਕਦੇ ਨਾ ਬਿਨਾਂ ਟ੍ਰੀਟਮੈਂਟ ਹੋਏ।
ਹੂੰ
ਫਸਟਲੀ ਤਾਂ ਆਹੀ, ਸੈਕੰਡਲੀ ਇਹ ਚੀਜ਼ ਹੈ ਉਹਨਾਂ ਦੇ ਸੰਘਰਸ਼ ਬਾਰੇ, ਬਟ ਫਸਟਲੀ ਉਹਨਾਂ ਦੀ ਸਿਹਤ ਹੈ।
ਓਕੇ।
ਹਾਂਜੀ, ਉਹਦੇ ਬਾਰੇ ਸੁਪਰੀਮ ਕੋਰਟ ਬਹੁਤ ਜ਼ਿਆਦਾ ਤੁਹਾਨੂੰ ਆਰਡਰ ਵਿੱਚ ਵੀ ਸਭ ਕੁਝ ਮੈਂਸ਼ਨ ਦਿਖਾਈ ਦੇਗਾ, ਠੀਕ ਹੈ, ਕਿ ਉਹਦੇ ਵਿੱਚ ਉਹਨਾਂ ਨੇ ਕਿੱਦਾਂ ਲਿਖਿਆ ਕਿ ਉਹਨਾਂ ਨੂੰ ਪਹਿਲੇ ਉਹਨਾਂ ਦੀ ਸਿਹਤ ਵੱਲ ਧਿਆਨ ਦਿੱਤਾ ਜਾਏ, ਬਾਕੀ ਸਭ ਬਾਅਦ ਵਿੱਚ ਆ।
ਓਕੇ ਜੀ ਜੀ।
ਉਹ ਤਾਂ ਡਿਨਾਈ ਕਰਨਗੇ ਕਰਨਗੇ ਕਿਉਂਕਿ ਅਗਰ ਉਹਨਾਂ ਨੇ ਇਹੀ ਚੀਜ਼ ਮੰਨਣੀ ਹੁੰਦੀ, ਉਹ ਬੈਠਦੇ ਹੀ ਕਿਉਂ ਧਰਨੇ ਤੇ?
ਸੋ ਬਿਲਕੁਲ।
ਹਾਂਜੀ, ਉਹ ਤੇ ਫਿਰ Punjab ਸਰਕਾਰ ਨੂੰ ਵੇਖਣਾ ਚਾਹੀਦਾ ਨਾ ਆਪਣੇ Punjab ਵਿੱਚ ਕਿੱਦਾਂ ਦੇ ਹਾਲਾਤ ਆ, ਹਰ ਕੋਈ ਧਰਨੇ ਤੇ ਬੈਠ ਰਿਹਾ, ਉਹ ਉਹਨਾਂ ਦੀ ਰਿਸਪੌਂਸਿਬਿਲਿਟੀ ਹੈ।
ਨਹੀਂ ਓਕੇ, ਤੇ ਇਹ ਅਗਲੀ ਸੁਣਵਾਈ ਕਦੋਂ ਆ ਇਹ ਇਹਦੀ ਇਸ ਇਸ ਪਟੀਸ਼ਨ ਦੀ ਹੁਣ?
ਅਗਲੀ ਸੁਣਵਾਈ ਹੈ ਇਕੱਤੀ ਦਸੰਬਰ ਦੋ ਹਜ਼ਾਰ ਚੌਵੀ।
ਦੋ ਹਜ਼ਾਰ ਚੌਵੀ। ਚਲੋ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ Kamaldeep Kaur, advocate, Punjab and Haryana High Court. Petition, contempt petition ਦਾ ਜ਼ਿਕਰ ਕੀਤਾ, ਪਰ ਸਵਾਲ ਉੱਥੇ ਦਾ ਉੱਥੇ ਹੀ ਖੜਾ। ਸੁਪਰੀਮ ਕੋਰਟ ਨੇ ਇੰਟਰਫੇਰੈਂਸ ਕਰ ਦਿੱਤੀ ਹੈ। ਸੁਪਰੀਮ ਕੋਰਟ ਵੱਲੋਂ jagjitsinghdallewal ਦੀ ਸਿਹਤ ਨੂੰ ਲੈ ਕੇ ਚਿੰਤਾ ਦਿਖਾਈ ਜਾ ਰਹੀ ਹੈ, ਪਰ ਕਿਹੜੇ ਤਰੀਕੇ ਦੇ ਨਾਲ ਇਹਨਾਂ ਆਰਡਰਸ ਨੂੰ ਇੰਪਲੀਮੈਂਟ ਕੀਤਾ ਜਾਊਗਾ? Punjab ਸਰਕਾਰ ਵੱਲੋਂ ਡੀਜੀਪੀ ਗੌਰਵ ਯਾਦਵ, ਚੀਫ ਸੈਕਟਰੀ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਵੀ ਅਸੀਂ ਹੈਲਪਲੈਸ ਹੈ। ਐਡਵੋਕੇਟ ਜਨਰਲ ਵੱਲੋਂ ਵੀ ਇਹ ਗੱਲ ਆਖੀ ਜਾ ਰਹੀ ਹੈ ਵੀ ਬੇਬਸੀ ਹੈ, ਉੱਥੇ ਵਲੰਟੀਅਰ ਵੀ ਨੇ, ਮਾਹੌਲ ਖਰਾਬ ਹੋ ਸਕਦਾ, ਕਿਹੜੇ ਤਰੀਕੇ ਦੇ ਨਾਲ ਉਹਨਾਂ ਨੂੰ ਹਸਪੀਟਲਾਈਜ਼ਡ ਕੀਤਾ ਜਾਵੇ? ਤੇ ਦੂਜੇ ਪਾਸੇ ਜੇ ਕਿਸਾਨ ਆਗੂਆਂ ਦੀ ਗੱਲ ਕਰੀਏ ਤਾਂ ਉਹਨਾਂ ਵੱਲੋਂ ਵੀ ਵਾਰ-ਵਾਰ ਇਹ ਗੱਲ ਆਖੀ ਜਾ ਰਹੀ ਹੈ ਵੀ Dallewal ਸਾਹਿਬ ਇੱਕੋ ਗੱਲ ਆਖਦੇ ਨੇ, ਉਹ ਕਹਿੰਦੇ ਪੋਲੀਟੀਕਲ ਮੌਤ ਮੇਰੀ ਨਹੀਂ ਹੋਣੀ ਚਾਹੀਦੀ, ਕਿਸਾਨੀ ਲਈ ਮਰਨਾ, ਕਿਸਾਨੀ ਦੀਆਂ ਮੰਗਾਂ ਲਈ ਮਰਨਾ, Punjab ਦੇ ਲਈ ਕੁਰਬਾਨੀ ਦੇਣੀ ਆ, ਸੈਕਰੀਫਾਈਸ ਕਰਨਾ, ਆਹੂਤੀ ਦੇਣੀ ਆ ਪ੍ਰਾਣਾਂ ਦੀ, ਇਹ ਜਿਹੜੀਆਂ ਗੱਲ ਬਾਰ-ਬਾਰ ਬੋਲੀ ਜਾ ਰਹੀ ਹੈ। ਪਰ Dallewal ਸਾਹਿਬ ਦੀ ਸਿਹਤ ਨੂੰ ਲੈ ਕੇ ਲਗਾਤਾਰ ਚਿੰਤਾਵਾਂ ਦਿਖਾਈ ਦੇ ਰਹੀਆਂ ਨੇ। ਹੁਣ ਸਵਾਲ ਕਈ ਖੜੇ ਹੁੰਦੇ ਨੇ, ਕੰਟੈਂਪਟ ਪਟੀਸ਼ਨ Punjab ਸਰਕਾਰ ਇਹਦੇ ਵਿੱਚ ਅੱਗੇ ਕੀ ਕਰੂਗੀ ਜਾਂ ਕੀ ਕੇਂਦਰ ਸਰਕਾਰ ਦੀ ਮਦਦ ਲਈ ਜਾਊਗੀ? ਜੇ ਮਦਦ ਲਈ ਜਾਊਗੀ ਤਾਂ ਕਿਸ ਤਰੀਕੇ ਦੀ ਮਦਦ ਲਈ ਜਾਊਗੀ, ਕਿਹੜੇ ਤਰੀਕੇ ਦੇ ਨਾਲ Dallewal ਸਾਹਿਬ ਨੂੰ ਹਸਪੀਟਲਾਈਜ਼ਡ ਕੀਤਾ ਜਾਊਗਾ? ਸੋ ਦਰਸ਼ਕਾਂ ਨੂੰ ਅਪੀਲ ਕਰਦੇ ਹਾਂ ਇਸ ਪੂਰੇ